ਜਾਨ ਜਾਨ, ਗੱਭਰੂਆਂ ਦੇ ਬੁੱਲ ਸੁੱਕ ਗਏ। ਖੁਸ਼ ਹੋ ਕੇ ਦੇਖ ਲੈ, ਖੁਸ਼ ਹੋ ਕੇ ਦੇਖ ਲੈ, ਚੋਟੀ ਦੇ ਚੋਬਰ ਨਾ ਪੂਰੇ, ਕੀ ਬਾਤ ਆ। ਕਈਆਂ ਦੇ ਬੁੱਲ ਸੁੱਕ ਜਾਂਦੇ, ਕਈਆਂ ਦੀ ਜਾਨ ਸੁੱਕ ਜਾਂਦੀ, ਕਈ ਆਪੇ ਸੁੱਕ ਜਾਂਦੇ ਨੇ। ਐ ਇਸ਼ਕ ਜਿਨ੍ਹਾਂ ਨੂੰ ਲੱਗ ਜਾਂਦਾ ਸੁੱਕ ਜਾਂਦੇ ਨੇ ਵਾਂਗਰਾ ਕਾਨਿਆਂ ਦੇ, ਕਈ ਸੁੱਕ ਜਾਂਦੇ, ਕਈ ਮੁੱਕ ਜਾਂਦੇ, ਕਈਆਂ ਨੂੰ ਮਾਰ ਲੈਂਦੇ ਨਾਲ ਲੋਕ ਤਾਨਿਆਂ ਦੇ। ਹੋ ਗਿਆ, ਠੀਕ ਹੈ। ਇੱਕ ਚਰਖਾ ਗਲੀ ਦੇ ਵਿੱਚ ਢਾਲਿਆ, ਉਹ ਦੂਜਾ ਸੁਰਮਾ ਅੱਖਾਂ ਦੇ ਵਿੱਚ। ਉਹ ਤੈਨੂੰ ਸੋਹਣੀਏ ਬੁਲਾਉਂਦੇ ਜਾਨ ਜਾਨ, ਗੱਭਰੂ ਦੇ ਬੁੱਲ ਸੁੱਕ ਗਏ। ਰਹਿੰਦਾ ਹਰ ਵੇਲੇ ਤੇਰੇ ਤੇ ਧਿਆਨ, ਤੇਰੇ ਨੀ ਉਹ ਕੰਮ ਮੁੱਕਦੇ। ਰਹਿੰਦਾ ਹਰ ਵੇਲੇ ਤੇਰੇ ਤੇ ਧਿਆਨ, ਤੇਰੇ ਨੀ ਉਹ ਕੰਮ ਮੁੱਕਦੇ। ਅਰੇ ਤਕੜਾ ਜਦ ਦਿਲ ਕਿਤੇ ਕੱਲੀ ਉਹਨੂੰ ਮਿਲੇ ਲੱਭ ਸੰਨੀ ਜਿਹੀ ਸੋਹਣੀਏ ਨੀ ਥਾਂ, ਓਏ ਜਵੇ ਨਾ ਭੈੜਾ ਰੁੱਸ ਕੇ। ਸੋਹਣੀਏ ਬੁਲਾਉਂਦੇ ਜਾਨ ਜਾਨ, ਗੱਭਰੂ ਦੇ ਬੁੱਲ ਸੁੱਕ ਗਏ। ਉਹ ਤੈਨੂੰ ਸੋਹਣੀਏ ਬੁਲਾਉਂਦੇ ਜਾਨ ਜਾਨ, ਗੱਭਰੂ ਦੇ ਬੁੱਲ ਸੁੱਕ ਗਏ, ਗੱਭਰੂ ਦੇ ਬੁੱਲ ਸੁੱਕ ਗਏ। Thank you, thank you ਜੀ। ਸਾਰੇ ਹੀ ਕਾਲਜ ਵਿੱਚ ਵੇਖ ਕੇ ਹਸੀਨ ਕੁੜੀ ਤੇਰੇ ਉੱਤੇ ਫਿਰਦਾ ਏ ਡੁੱਲਿਆ। ਵਸਦੇ ਘਰਾਂ ਦਾ ਕਾਕਾ ਲਾਡਲਾ ਜੇ ਗੋਰੀਏ ਨੀ ਖਾਣਾ ਪੀਣਾ ਸੋਣਾ ਸਭ ਭੁੱਲਿਆ। ਸਾਰੇ ਹੀ ਕਾਲਜ ਵਿੱਚ ਵੇਖ ਕੇ ਹਸੀਨ ਕੁੜੀ ਤੇਰੇ ਉੱਤੇ ਫਿਰਦਾ ਏ ਡੁੱਲਿਆ। ਵਸਦੇ ਘਰਾਂ ਦਾ ਕਾਕਾ ਲਾਡਲਾ ਜੇ ਗੋਰੀਏ ਨੀ ਖਾਣਾ ਪੀਣਾ ਸੋਣਾ ਸਭ ਭੁੱਲਿਆ। ਤੇਰੇ ਬੁਲਟ ਕਮਾਉਂਦਾ ਗਲੀ ਗੇੜੇ ਤੇਰੇ ਲਾਉਂਦਾ, ਤੇਰੇ ਬੁਲਟ ਕਮਾਉਂਦਾ ਗਲੀ ਗੇੜੇ ਤੇਰੇ ਲਾਉਂਦਾ। ਧੁੱਪ ਦੇਖਦਾ ਹੈ ਨਹੀਂ ਛਾਂ, ਹਾਲ ਚੱਲ ਜਾਂਦਾ ਬੁੱਝ ਕੇ। ਸੋਹਣੀਏ ਬੁਲਾਉਂਦੇ ਜਾਨ,
ਗੱਭਰੂ ਦੇ ਬੁੱਲ ਸੁੱਕ ਗਏ।
ਤੈਨੂੰ ਸੋਹਣੀਏ ਬੁਲਾਉਂਦੇ ਜਾਨ ਜਾਨ,
ਗੱਭਰੂ ਦੇ ਬੁੱਲ ਸੁੱਕ ਗਏ।
ਸੂਟ ਪਟਿਆਲਾ ਸ਼ਾਹੀ ਕੱਟਵੀਂ ਜਿਹੀ ਜੁੱਤੀ ਕਦੇ ਟੌਪ ਨਾਲ ਪਾ ਲਵੇਂ ਜੀਨ ਨੀ। ਕਾਲਜ ਚ ਮੁੰਡਿਆਂ ਨਾਲ ਲਾ ਲਈਏ ਸ਼ਰਤ ਬਿੱਲੋ ਤੇਰੇ ਨਾਲ ਬਹਿ ਕੇ ਕੌਫੀ। ਸੂਟ ਪਟਿਆਲਾ ਸ਼ਾਹੀ ਕੱਟਵੀਂ ਜਿਹੀ ਜੁੱਤੀ ਕਦੇ ਟੌਪ ਨਾਲ ਪਾ ਲਵੇਂ ਜੀਨ ਨੀ। ਕਾਲਜ ਚ ਮੁੰਡਿਆਂ ਨਾਲ ਲਾ ਲਈਏ ਸ਼ਰਤ ਬਿੱਲੋ ਤੇਰੇ ਨਾਲ ਬਹਿ ਕੇ ਕੌਫੀ ਪੀਣੀ। ਜੇ ਤੂੰ ਕੁੜੀਏ ਕੁਆਰੀ ਮੈਂ ਵੀ ਸਿਰੇ ਦਾ ਸ਼ਿਕਾਰੀ, ਜੇ ਤੂੰ ਕੁੜੀਏ ਕੁਆਰੀ ਮੈਂ ਵੀ ਸਿਰੇ ਦਾ ਸ਼ਿਕਾਰੀ। ਫੜ ਕੇ ਛੱਡੂ ਨਾ ਕਦੇ ਬਾਂਹ, ਬਣ ਗਏ ਸਵਾਲ ਮੁੱਛ।
ਤੈਨੂੰ
ਸੋਹਣੀਏ ਬੁਲਾਉਂਦੇ ਜਾਨ ਜਾਨ,
ਗੱਭਰੂ ਦੇ ਬੁੱਲ ਸੁੱਕਦੇ।
ਉਹ ਤੈਨੂੰ ਸੋਹਣੀਏ ਬੁਲਾਉਂਦੇ ਜਾਨ ਜਾਨ,
ਗੱਭਰੂ ਦੇ ਬੁੱਲ ਸੁੱਕ ਗਏ।
ਸੋਹਣੀਏ ਬੁਲਾਉਂਦੇ ਜਾਨ ਜਾਨ,
ਗੱਭਰੂ ਦੇ ਬੁੱਲ ਸੁੱਕ ਗਏ।
ਹਾਂ, ਗੱਭਰੂ ਦੇ ਬੁੱਲ ਸੁੱਕ ਗਏ, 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 ਗੱਭਰੂ ਦੇ ਬੁੱਲ ਸੁੱਕ। ਭੱਟੀ ਸਾਹਿਬ, ਬਹੁਤ ਸਾਰਾ ਮਾਣ, ਬਹੁਤ ਸਾਰਾ ਪਿਆਰ। ਜੈਲੀ ਮੇਰਾ ਵੀਰ, ਬਹੁਤ ਸਾਰਾ ਮਾਣ। ਗੱਭਰੂ ਦੇ ਬੁੱਲ ਸੁੱਕ ਗਏ, ਗੱਭਰੂ ਦੇ ਬੁੱਲ ਸੁੱਕ ਗਏ। ਓ ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ। ਇੱਕੋ ਤੇਰਾ ਲੱਖ ਵਰਗਾ,
ਬਾਕੀ ਮੋੜ ਕੇ ਜੇਬ ਵਿੱਚ ਪਾ ਲੈ।
ਪਾ ਲੈ। ਸੋ ਇੰਨੀ ਹਾਜ਼ਰੀ ਪ੍ਰਵਾਨ ਕਰੀ, ਹਾਜ਼ਰੀ ਪ੍ਰਵਾਨ ਕਰੀ ਹੈ। ਮੈਂ ਪੁੱਤ ਪੰਜਾਬੀ ਮਾਂ ਦਾ, ਸਿੱਕਾ ਚੱਲਦਾ ਸਾਡੇ ਨਾਂ ਦਾ। ਜਿਹਦੇ ਉੱਤੇ ਉਸ ਦਾਤੇ ਦੀ ਕਿਰਪਾ ਹੈ, ਉਸ ਦੀ ਰਹਿਮਤ ਹੈ, ਤੇ ਬੰਦਾ ਪਿੱਛੇ ਮੁੜ ਕੇ ਨਹੀਂ ਦੇਖਦਾ ਕਦੇ। ਪਿੰਦਰ ਭਾਈ, ਇੱਕ ਮਿੰਟ ਬਸ ਹੋਰ। ਹੋ ਸਿੱਕਾ ਚੱਲਦਾ ਸਾਡੇ ਨਾਂ ਦਾ, ਹੋਣ ਤਾਰੀਫਾਂ ਬੜੀਆਂ, ਮਾੜੇ ਕੰਮ ਕਦੇ ਨਾ ਕੀਤੇ ਨੀ ਤਾਈਓ ਗੁੱਡੀਆਂ ਚੜ੍ਹੀਆਂ। ਸਾਨੂੰ ਹੋਰਾਂ ਵਾਂਗੂ ਪੀ ਕੇ ਬੁੱਕਣਾ ਆਉਂਦਾ ਨਹੀਂ, ਪਰ ਤਕੜੇ ਬੰਦੇ ਅੱਗੇ ਝੁਕਣਾ ਆਉਂਦਾ ਨਹੀਂ। ਉਹ ਕਰਦੀ ਏ ਵਾਧੇ ਘਾਟੇ ਪੂਰੇ, ਫੜ ਕੇ ਡਾਂਗ ਲਾ ਲਈਏ, ਹਾਈ ਡਾਂਗ ਲਾ ਲਈਏ ਮੂਹਰੇ ਜਿਹੜੇ ਕਰਦੇ ਅੜੀਆਂ। ਮਾੜੇ ਕੰਮ ਕਦੇ ਨਾ ਕੀਤੇ ਨੀ ਤਾਈਓ ਗੁੱਡੀਆਂ ਚੜ੍ਹੀਆਂ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਇੱਕ ਵਾਰੀ ਤਾੜੀ ਆਪਣੇ ਨਾਂ ਦੀ ਮਾਰ ਦਿਓ ਸਾਰੇ। ਬਾਈ ਪਿੰਦਰ ਡੱਬਲ ਸਾਹਿਬ।